ਮੇਰਾ ਭਰਾ ਚਲ ਗਿਆ। ਹਾਏ ਰੱਬਾ, ਮੇਰਾ ਭਰਾ ਚਲ ਗਿਆ, ਮੈਂ ਕਿੱਥੇ ਜਾਵਾਂਗੀ? ਆ ਲਵਲੀ, ਮੇਰਾ ਭਰਾ ਚਲ ਗਿਆ। ਉਹਨਾਂ ਨੇ ਕੁਛ ਨਹੀਂ ਸੋਚਿਆ।
ਸਵੇਰੇ ਤੜਕਸਾਰ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਗਏ ਸੇਵਾਦਾਰਾਂ ਦੇ ਨਾਲ ਇੱਕ ਮਾੜੀ ਘਟਨਾ ਵਾਪਰ ਗਈ, ਜਿੱਥੇ ਇੱਕ ਜਾਣੇ ਦੀ ਜਾਨ ਵੀ ਚਲੀ ਗਈ। ਦਰਅਸਲ ਕਰੰਟ ਆਉਣ ਦੇ ਕਾਰਨ ਹੀ ਜਦੋਂ ਨਿਸ਼ਾਨ ਸਾਹਿਬ ਦਾ ਚੋਲਾ ਬਦਲਿਆ ਜਾ ਰਿਹਾ ਸੀ ਤਾਂ ਚਾਰ ਜਾਣੇ ਇਸ ਦੇ ਵਿੱਚ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਜਾਨ ਗਈ ਹੈ। ਦੱਸਦੇ ਕਿ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਦਾ ਚੋਲਾ ਬਦਲਦੇ ਸਮੇਂ ਜਿਸ ਵਿਅਕਤੀ ਦੀ ਜਾਨ ਗਈ ਹੈ, ਉਸ ਦੀ ਭੈਣ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦੀ ਪਛਾਣ ਟਿੱਬਾ ਰੋਡ ਦੇ ਰਹਿਣ ਵਾਲੇ ਅਸ਼ੋਕ ਦੇ ਵਜੋਂ ਕੀਤੀ ਗਈ ਹੈ। ਦੱਸ ਦਈਏ ਕਿ ਇਹਨਾਂ ਵਿੱਚ ਜ਼ਖਮੀਆਂ ਦੇ ਨਾਮ ਰਣਵੀਰ, ਰਜਿੰਦਰ ਸਿੰਘ ਅਤੇ ਜਗਜੀਤ ਸਿੰਘ ਨੇ। ਇਹ ਹਾਦਸਾ ਲੁਧਿਆਣਾ ਦੇ ਧਰਮਪੁਰਾ ਦੇ ਗੁਰਦੁਆਰਾ ਹਰਕ੍ਰਿਸ਼ਨ ਸਾਹਿਬ ਦੇ ਵਿਖੇ ਵਾਪਰਿਆ ਹੈ, ਜਿੱਥੇ ਨਿਸ਼ਾਨ ਸਾਹਿਬ ਦਾ ਚੋਲਾ ਚੜਾਉਂਦੇ ਸਮੇਂ ਸੰਤੁਲਨ ਵਿਗੜ ਗਿਆ ਅਤੇ ਨਿਸ਼ਾਨ ਸਾਹਿਬ ਬਿਜਲੀ ਦੀ ਪਾਈਪ ਦੇ ਨਾਲ ਜਾ ਟਕਰਾਇਆ। ਇਸ ਦੇ ਕਾਰਨ ਹੀ ਇਹ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਕਰੰਟ ਲੱਗਣ ਦੇ ਨਾਲ ਇੱਕ ਮੁੰਡੇ ਦੀ ਜਾਨ ਗਈ ਹੈ। ਬਿਜਲੀ ਸਪਲਾਈ ਕੱਟ ਦਿੱਤੀ ਗਈ ਸੀ ਤੁਰੰਤ ਹੀ, ਪਰ ਉਦੋਂ ਤੱਕ ਅਸ਼ੋਕ ਦੀ ਜਾਨ ਜਾ ਚੁੱਕੀ ਸੀ। ਵਿਧਾਇਕ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਜ਼ਖਮੀਆਂ ਦਾ ਹਾਲ ਚਾਲ ਜਾਣਿਆ ਗਿਆ ਤੇ ਇੱਧਰ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ।
ਚਾਚਾ ਜੀ, ਕੀ ਨਾਮ ਸੀ ਉਹਨਾਂ ਦਾ?
ਅਸ਼ੋਕ ਕੁਮਾਰ।
ਕੀ ਸੇਵਾ ਕਰ ਰਹੇ ਸੀਗੇ?
ਹਾਂਜੀ ਹਾਂਜੀ, ਸੇਵਾ ਕਰ ਰਹੇ, ਉੱਥੇ ਲੱਗੇ ਹੋਏ ਸੀ ਕਹਿੰਦੇ।
ਅੱਛਾ, ਤੇ ਕੀ ਕੰਮ ਕੀ ਕਰਦੇ? ਉੱਦਾਂ ਵੀ ਕੋਈ ਜੌਬ ਜੂਬ ਕਰਦੇ ਸੀ?
ਪਹਿਲੇ ਗੱਡੀ ਦਾ ਕੰਮ ਕਰਦਾ ਜੀ।
ਠੀਕ ਹੈ, ਤੇ ਪਰਿਵਾਰ ਚ ਕੌਣ ਕੌਣ ਉਹਨਾਂ ਦੇ?
ਉਹਨਾਂ ਨੇ ਵਿਆਹ ਨਹੀਂ ਕਰਾਇਆ, ਮੈਰਿਜ ਨਹੀਂ ਕਰਾਈ।
ਮਤਲਬ ਗੁਰਦੁਆਰਾ ਸਾਹਿਬ ਨਾਲ ਹੀ ਲੱਗੇ ਹੋਏ, ਸੇਵਾ ਕਰਦੇ ਸੀ?
ਹਾਂ, ਜਾਂ ਖਾਟੂ ਸਾਹਿਬ ਮੰਦਿਰ 'ਚ ਲੱਗਾ ਰਹਿੰਦਾ ਸੀ, ਜਾਂ ਇਹਨਾਂ ਨਾਲ ਲੱਗਾ, ਜਾਂ ਸਾਡੇ ਨਾਲ ਜਾਂਦਾ ਸੀ ਮਸ਼ੀਨਾਂ ਮਸ਼ੂਨਾਂ ਚੱਕਣ।
ਗੁਰੂ ਚਰਨਾਂ 'ਚ ਹੀ ਲੱਗੇ ਰਹਿੰਦੇ ਸੀ?
ਹਾਂਜੀ ਹਾਂਜੀ ਹਾਂਜੀ, ਜਾਂ ਮੰਦਿਰ 'ਚ ਹੀ ਸੇਵਾ ਕਰਦਾ ਸੀ।
ਠੀਕ ਹੈ।
ਹਾਂਜੀ ਹਾਂਜੀ ਭਾਈ।
ਠੀਕ ਠੀਕ।
ਹਾਂਜੀ।
ਤੁਹਾਡਾ ਕੀ ਨਾਮ?
ਮੇਰਾ ਲੱਕੀ ਹੈ ਜੀ।
ਕੀ ਮਾਮਲਾ ਕੀ ਹੈ?
ਮਾਮਲਾ ਜੀ, ਹਰ ਮਹੀਨੇ ਸੰਗਰਾਂਦ ਦੇ ਦਿਨ ਨਿਸ਼ਾਨ ਸਾਹਿਬ ਚੇਂਜ ਕਰਦੇ ਆ ਜੀ।
ਕਿੱਥੇ ਜੀ?
ਇਹ ਆਪਣਾ ਧਰਮਪੁਰੇ ਜੀ।
ਤੇ ਗੁਰਦੁਆਰੇ ਤੇ?
ਗੁਰਦੁਆਰਾ ਹਰਕ੍ਰਿਸ਼ਨ ਸਾਹਿਬ ਜੀ ਗੁਰਦੁਆਰਾ ਸਾਹਿਬ ਹੈ ਤੇ ਹਰ ਮਹੀਨੇ ਹੁੰਦਾ ਚੇਂਜ ਜੀ, ਤੇ ਅੱਜ ਚੇਂਜ ਕਰ ਰਹੇ ਸੀ, ਚਾਰ ਬੰਦੇ ਸੀ ਤੇ ਜਿੱਦਾਂ ਹੀ ਆਪਣਾ ਕੀਤਾ ਉਹਨਾਂ ਨੇ, ਆਪਣਾ ਬੈਲੈਂਸ ਆਊਟ ਹੋ ਕੇ ਨਾ ਸਿੱਧੀਆਂ ਤਾਰਾਂ ਉੱਪਰ ਹੀ ਮਤਲਬ ਨਿਸ਼ਾਨ ਸਾਹਿਬ ਗਿਰ ਗਏ ਆ ਤੇ ਇੱਕ ਬੰਦੇ ਦੀ ਮੌਕੇ ਤੇ ਹੀ ਹੋ ਗਈ ਹੈ ਜੀ ਮੌਤ।
ਤੇ ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਕਾਲੂ ਹੈਗਾ ਜੀ, ਕਾਲਾ ਮੁੰਡੇ ਦਾ ਨਾਮ ਹੈਗਾ।
ਤੇ ਤਿੰਨ ਜਿਹੜੇ ਨੇ ਉਹ ਠੀਕ ਨੇ ਜੀ?
ਹਾਂਜੀ, ਉਹ ਠੀਕ ਹੈ ਜੀ। ਫਿਰ ਡਾਕਟਰਾਂ ਨੇ ਫਿਰ ਵੀ ਕਿਹਾ 12 ਘੰਟੇ ਰੱਖਣਾ ਉਹਨਾਂ ਨੂੰ। ਹਾਂਜੀ।
ਅੱਛਾ, ਤੇ ਫਿਰ ਉਹ ਨਿਸ਼ਾਨ ਸਾਹਿਬ ਮਤਲਬ ਬੈਲੈਂਸ ਵਿਗੜ ਗਿਆ?
ਬੈਲੈਂਸ ਵਿਗੜ ਗਿਆ, ਉਹਦੇ ਬੈਲੈਂਸ ਵਿਗੜਨ ਦੇ ਕਰਕੇ ਤਾਰਾਂ ਦੇ ਉੱਪਰ ਹੀ ਸਿੱਧੇ ਹੀ ਜੀ ਨਿਸ਼ਾਨ ਸਾਹਿਬ।
ਤੇ ਉਹ ਫਿਰ ਤਿੰਨ ਬੰਦੇ ਇਸ ਕਰਕੇ ਝੁਲਸੇ, ਉਹਨਾਂ ਨੇ ਛੁਡਾ ਰਹੇ ਸੀ?
ਨਹੀਂ ਨਹੀਂ, ਛੁਡਾ ਰਹੇ, ਚਾਰ ਬੰਦੇ ਹੀ ਹੁੰਦੇ ਆ ਨਾ ਮੌਕੇ ਤੇ।
ਚਾਰ ਮੌਕੇ ਤੇ ਉਹਨਾਂ ਨੇ ਫੜਿਆ ਜੀ।
ਹਾਂਜੀ, ਚਾਰ ਬੰਦੇ ਹੀ ਹੁਣ ਜਦੋਂ ਨਿਸ਼ਾਨ ਸਾਹਿਬ ਚੇਂਜ ਹੁੰਦਾ ਨਾ, ਚਾਰ ਬੰਦੇ ਹੀ ਹੁੰਦੇ ਆ ਮੌਕੇ ਤੇ। ਹਾਂਜੀ।
ਹਾਂਜੀ ਗੌਰਵ ਜੀ, ਇਹ ਜਿਹੜਾ ਹਾਦਸਾ ਹੋਇਆ ਗੁਰਦੁਆਰਾ ਸਾਹਿਬ ਦੇ ਅੰਦਰ, ਕਹਿੰਦੇ ਕੋਈ ਕਰੰਟ ਲੱਗਣ ਨਾਲ ਝੁਲਸੇ, ਮਾਮਲਾ ਕੀ ਹੈ ਔਰ ਕਿੱਥੇ ਦਾ?
ਇਹ ਮਾਮਲਾ ਇਹ ਹੈ, ਗੁਰਦੁਆਰਾ ਅੱਠਵੀਂ ਪਾਤਸ਼ਾਹੀ ਸ਼ਗੁਨ ਪੈਲੇਸ ਦੇ ਸਾਹਮਣੇ ਗੁਰਦੁਆਰਾ ਸਾਹਿਬ ਹੈ। ਉੱਥੇ ਹਰ ਮਹੀਨੇ ਜਿਸ ਤਰ੍ਹਾਂ ਰੋਜ਼ ਦੀ ਸੇਵਾ ਚੱਲਦੀ ਸੀ, ਉਸੇ ਤਰ੍ਹਾਂ ਸੇਵਾ ਚੱਲ ਰਹੀ ਸੀਗੀ। ਨਿਸ਼ਾਨ ਸਾਹਿਬ ਦਾ ਚੋਲਾ ਬਦਲਣ ਦੀ ਸੇਵਾ ਚੱਲ ਰਹੀ ਸੀ। ਉੱਥੇ ਹੁਣ ਚਾਰ ਲੋਕ ਮਿਲ ਕੇ ਸੇਵਾ ਕਰ ਰਹੇ ਸੀਗੇ ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਸਾਹਿਬ ਦੀ ਕਹਿੰਦੇ ਨਾ ਜਦੋਂ ਕਿਸੇ ਦੀ ਆਈ ਉਹ ਨਹੀਂ ਮੋੜ ਸਕਦੇ, ਸੇਵਾ ਦੀ ਗੱਲ ਹੈ। ਤੇ ਉਹਦੇ ਵਿੱਚ ਕੋਈ ਪਾਈਪ ਇੱਧਰ ਉੱਧਰ ਹੋ ਗਈ ਜਿਹਦੇ ਨਾਲ ਕਰੰਟ ਲੱਗ ਗਿਆ। ਕਰੰਟ ਲੱਗਣ ਨਾਲ ਇੱਕ ਜਿਹੜਾ ਸਾਡਾ ਸੇਵਾਦਾਰ ਹੈ ਉਹਦੀ ਮੌਤ ਹੋ ਗਈ ਹੈ ਤੇ ਤਿੰਨ ਜਿਹੜੇ ਆ ਖਤਰੇ ਤੋਂ ਬਾਹਰ ਹੈ, ਪਰ ਹਸਪੀਟਲ CMC ਦੇ ਵਿੱਚ ਦਾਖਲ ਹੈ। ਤੇ ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਹੁਣ ਇਹ ਚੀਜ਼ ਹੋਣੀ, ਇਹ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੈ, ਨਾ ਕਿਸੇ ਦੀ ਗਲਤੀ ਹੈ, ਨਾ ਕਿਸੇ ਦਾ ਕੋਈ ਕਸੂਰ ਹੈ। ਹੁਣ ਇਹ ਤਾਂ ਗੁਰੂ ਸਾਹਿਬ ਦੀ ਆਪਣੀ ਮਰਜ਼ੀ ਹੈ ਕਿਹਦਾ ਕਿੱਦਾਂ ਕਿਸੇ ਦੀ ਸਵਾਸ ਮੁੱਕਣੇ ਸੀ। ਬਹਾਨਾ ਇੱਕ ਜ਼ਰੂਰ ਬਣ ਗਿਆ, ਪਰ ਗੁਰੂ ਘਰ ਦੀ ਸੇਵਾ ਕਰਦੇ ਹੋਏ ਇਸ ਤਰ੍ਹਾਂ ਹੋਣਾ ਸਾਨੂੰ ਤਾਂ ਆਪ ਬੜਾ ਅਫਸੋਸ ਹੈ।
ਗੁਰਦੁਆਰਾ ਕਿੱਥੇ ਪੈਂਦਾ ਧਰਮ?
ਇਹ ਸ਼ਗੁਨ ਪੈਲੇਸ ਦੇ ਬਿਲਕੁਲ ਸਾਹਮਣੇ ਅੱਠਵੀਂ ਪਾਤਸ਼ਾਹੀ ਦਾ ਧਰਮਪੁਰਾ ਰੋਡ ਤੇ ਗੁਰਦੁਆਰਾ ਸਾਹਿਬ ਹੈ। ਇਹ ਬਿਲਕੁਲ ਕਰੰਟ ਲੱਗਣ ਨਾਲ ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਸੀ, ਚਾਰ ਲੋਕ ਮਿਲ ਕੇ ਕਰ ਰਹੇ ਸੀ, ਜਿਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਹੈ, ਤਿੰਨ ਹਸਪੀਟਲ ਦਾਖਲ ਹੈ, ਪਰ ਖਤਰੇ ਤੋਂ ਬਾਹਰ ਹੈ।
ਤੇ ਸਰ, ਜਿਹੜੇ ਘਾਇਲ ਨੇ, ਜਿਵੇਂ ਜਿਹੜੇ ਜੇਰੇ ਇਲਾਜ ਨੇ, ਉਹ ਉਹਨਾਂ ਦੀ ਪੋਜੀਸ਼ਨ ਕਿਸ ਤਰੀਕੇ ਨਾਲ?
ਉਹਨਾਂ ਦੀ ਪੋਜੀਸ਼ਨ ਬਾਬਾ ਜੀ ਦੀ ਕਿਰਪਾ ਹੈ, ਗੁਰੂ ਦੀ ਰਹਿਮਤ ਹੈ, ਠੀਕ ਹੈ। ਪਰ ਇੱਕ ਦਾ ਚਲੇ ਜਾਣਾ, ਉਹਦੇ ਸਵਾਸਾਂ ਦੀ ਪੂਰਤੀ ਹੋ ਜਾਣਾ, ਉਹ ਬਹੁਤ ਅੱਜ ਮਾੜਾ ਲੱਗਿਆ, ਕਿਉਂਕਿ ਗੁਰੂ ਸਾਹਿਬ ਦੀ ਸੇਵਾ ਕਰਦੇ ਹੋਏ ਤੇ ਜਿਹੜਾ ਸੇਵਾ ਕਰਦਾ ਅੱਜ ਉਹਦੇ ਸਵਾਸ ਮੁੱਕ ਜਾਣੇ, ਬੜਾ ਅਫਸੋਸ ਹੈ। ਮਹਾਰਾਜ ਨੂੰ ਕਰਾਂਗੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ, ਇਹੋ ਜਿਹੀ ਰੂਹ ਜਿਹੜੀ ਸੇਵਾ ਕਰ ਰਹੀ ਸੀ, ਗੁਰੂ ਸਾਹਿਬ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਤੇ ਉਹਦੇ ਪਰਿਵਾਰ ਵਾਲੇ ਆਏ ਆ, ਉਹਨਾਂ ਨੂੰ ਵੀ ਦੁੱਖ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਇਹਦਾ ਹੱਲ ਕੋਈ ਨਹੀਂ। ਸੇਵਾ ਕਰ ਰਹੇ ਸੀ, ਕਰੰਟ ਲੱਗ ਗਿਆ। ਇਸ ਗੱਲ 'ਚ ਕੋਈ ਸ਼ਬਦ ਨਹੀਂ, ਕਹਿ ਨਹੀਂ ਸਕਦੇ। ਇੱਕ ਦੁੱਖ ਤੋਂ ਇਲਾਵਾ ਸਾਡੇ ਕੋਲ ਦੂਜਾ ਕੋਈ ਸ਼ਬਦ ਨਹੀਂ ਹੈ। ਮਹਾਰਾਜ ਨੂੰ ਇਹੀ, ਗੁਰੂ ਸਾਹਿਬ ਨੂੰ ਕਿਰਪਾ ਕਰਾਂਗੇ ਉਹਨਾਂ ਦੇ ਪਰਿਵਾਰ ਨੂੰ ਸ਼ਕਤੀ ਦੇਵੇ ਤਾਂ ਕਿ ਜਿਹੜੇ ਪਿਛਲੇ ਨੂੰ ਇਹ ਦੁੱਖ ਸਹਿ ਸਕਣ। ਤੇ ਅੱਜ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਇੰਨੀ ਘਟਨਾ ਹੋਣਾ ਕਿਤੇ ਨਾ ਕਿਤੇ ਦੁਖਦਾਈ ਹੈ। ਬਾਕੀ ਮਹਾਰਾਜ ਗੁਰੂ ਜਾਨੀ ਜਾਨ ਹੈ ਬਾਬਾ ਜੀ।